ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ ਚੈਨਲ paramkamal lokgeet ਵਿੱਚ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀਆਂ ਸਾਰੀਆਂ ਵੀਡੀਓ ਬਹੁਤ ਪਸੰਦ ਆ ਰਹੀਆਂ ਹੋਣਗੀਆਂ। ਸੋ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਰੇ ਮੇਰੀ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ। ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਲੋਕ ਗੀਤ ਸੁਹਾਗ ਡੋਲੀ ਵਾਲਾ ਗੀਤ ਸੁਣਾਵਾਂਗੀ, ਜਿਸ ਵਿੱਚ ਕਿ ਇੱਕ ਬਾਬਲ ਅਤੇ ਧੀ ਦੇ ਦਰਦ ਨੂੰ, ਮਨ ਦੇ ਹਾਵਾਂ ਭਾਵਾਂ ਨੂੰ ਬਿਆਨ ਕੀਤਾ ਗਿਆ ਹੈ। ਸੋ ਸੁਣੋ ਜੀ ਫਿਰ। ਧੀਆਂ ਦੇ ਪਿਆਰ ਵਿੱਚ ਡੁੱਬ ਡੁੱਬ ਜਾਣ ਮਾਪੇ, ਜੱਗ ਦੀਆਂ ਰੀਤਾਂ ਅੱਗੇ ਚੱਲਦਾ ਨਾ ਜ਼ੋਰ ਜੀ। ਬਾਬਲੇ ਦੇ ਵਿਹੜੇ ਤਾਈਂ ਛੱਡਣਾ ਏ ਕਿਹੜਾ ਸੌਖਾ, ਲੋਕੀ ਭਾਵੇਂ ਕਹਿਣ ਜੋੜੀ ਚੰਨ ਤੇ ਚਕੋਰ ਜੀ। ਤੀਜੇ ਪਾਤਸ਼ਾਹ ਨੇ ਵਰ ਲੱਭਿਆ ਏ ਜੇਠੇ ਤਾਈਂ, ਭਾਨੀ ਤਾਈਂ ਕਹਿੰਦੇ ਇਹਦੇ ਵਰਗਾ ਨਾ ਹੋਰ ਜੀ। ਧੀਆਂ ਧਨ ਹੁੰਦਾ ਏ ਪਰਾਇਆ ਕਹਿ ਕੇ ਵਾਰਸਾ, ਬਣ ਕੇ ਦਲੇਰ ਮਾਪੇ ਹੱਥੀਂ ਦੇਣ ਤੋਰ ਜੀ। ਬਣ ਕੇ ਦਲੇਰ ਮਾਪੇ ਹੱਥੀਂ ਦੇਣ ਤੋਰ ਜੀ। ਛੱਡਣ ਨੂੰ ਜੀਅ ਨਹੀਂ ਕਰਦਾ ਬਾਬਲ ਤੇਰਾ ਵਿਹੜਾ ਵੇ, ਛੱਡਣ ਨੂੰ ਜੀਅ ਨਹੀਂ ਕਰਦਾ ਬਾਬਲ ਤੇਰਾ ਵਿਹੜਾ ਵੇ, ਛੱਡਣ ਨੂੰ ਜੀਅ ਨਹੀਂ ਕਰਦਾ। ਕੁੜੀਆਂ ਤਾਂ ਚਿੜੀਆਂ ਹੁੰਦੀਆਂ, ਇੱਕ ਦਿਨ ਉੱਡ ਜਾਣੀਆਂ। ਕੁੜੀਆਂ ਤਾਂ ਚਿੜੀਆਂ ਹੁੰਦੀਆਂ, ਇੱਕ ਦਿਨ ਉੱਡ ਜਾਣੀਆਂ। ਲੱਭਣੀਆਂ ਨਹੀਂ ਉਹ ਮੌਜਾਂ ਬਚਪਨ ਵਿੱਚ ਮਾਣੀਆਂ। ਹੱਥੀਂ ਤੂੰ ਤੋਰਨ ਲੱਗਾ ਧੰਨ ਤੇਰਾ ਜੇਰਾ ਵੇ, ਛੱਡਣ ਨੂੰ ਜੀਅ ਨਹੀਂ ਕਰਦਾ ਬਾਬਲ ਤੇਰਾ ਵਿਹੜਾ ਵੇ, ਛੱਡਣ ਨੂੰ ਜੀਅ ਨਹੀਂ ਕਰਦਾ। ਚਾਵਾਂ ਨਾਲ ਪਾਲਿਆ ਸਦਾ ਲਾਡ ਲਡਾਇਆ ਸੀ, ਚਾਵਾਂ ਨਾਲ ਪਾਲਿਆ ਸਦਾ ਲਾਡ ਲਡਾਇਆ ਸੀ। ਹਰ ਦੁੱਖ ਤੋਂ ਝੱਲਿਆ ਜੋ ਵੀ ਮੇਰੇ ਤੇ ਆਇਆ ਸੀ। ਧੀ ਨਹੀਂ ਤੂੰ ਪੁੱਤ ਹੈ ਮੇਰਾ, ਆਖੂਗਾ ਕਿਹੜਾ ਵੇ, ਛੱਡਣ ਨੂੰ ਜੀਅ ਨਹੀਂ ਕਰਦਾ ਬਾਬਲ ਤੇਰਾ ਵਿਹੜਾ ਵੇ, ਛੱਡਣ ਨੂੰ ਜੀਅ ਨਹੀਂ ਕਰਦਾ। ਦਿੱਤੀ ਸਿੱਖਿਆ ਮੈਂ ਤੇਰੀ ਨਾਲ ਜਾਵਾਂਗੀ। ਹਰ ਇੱਕ ਰਿਸ਼ਤਾ ਸੱਚੇ ਦਿਲ ਤੋਂ ਨਿਭਾਵਾਂਗੀ। ਸਹੁਰੇ ਘਰ ਜਾ ਕੇ ਉੱਚਾ ਨਾਂ ਕਰਨਾ ਤੇਰਾ ਵੇ, ਛੱਡਣ ਨੂੰ ਜੀਅ ਨਹੀਂ ਕਰਦਾ ਬਾਬਲ ਤੇਰਾ ਵਿਹੜਾ ਵੇ। ਛੱਡਣ ਨੂੰ ਜੀਅ ਨਹੀਂ ਕਰਦਾ ਬਾਬਲ ਤੇਰਾ ਵਿਹੜਾ ਵੇ, ਛੱਡਣ ਨੂੰ ਜੀਅ ਨਹੀਂ ਕਰਦਾ। ਦੱਸੀਂ ਵਿੱਕੀ ਬਸੀ ਵਾਲਿਆ ਕੈਸਾ ਦਸਤੂਰ ਆ, ਧੀਆਂ ਨੂੰ ਤੋਰਨ ਮਾਪੇ ਹੋ ਕੇ ਮਜਬੂਰ ਆ। ਰੱਬਾ ਕੀ ਰੀਤ ਬਣਾਈ ਪੁੱਛੇ ਦਿਲ ਮੇਰਾ ਵੇ, ਛੱਡਣ ਨੂੰ ਜੀਅ ਨਹੀਂ ਕਰਦਾ ਬਾਬਲ ਤੇਰਾ ਵਿਹੜਾ ਵੇ। ਛੱਡਣ ਨੂੰ ਜੀਅ ਨਹੀਂ ਕਰਦਾ ਬਾਬਲ ਤੇਰਾ ਵਿਹੜਾ ਵੇ, ਛੱਡਣ ਨੂੰ ਜੀਅ ਨਹੀਂ ਕਰਦਾ।